Welcome ਦੋਸਤੋ, 114 ਨੰਬਰ ਲੈ ਕੇ ਮੈਂ ਹਾਜ਼ਰ ਹਾਂ sanghera, ਜਿਹੜਾ ਕਿ ਬਰਨਾਲਾ ਜ਼ਿਲ੍ਹਾ ਦੇ ਪਿੰਡ, ਜਿੱਥੇ ਟੂਰਨਾਮੈਂਟ ਕਰਵਾਇਆ ਗਿਆ 1 ਜਨਵਰੀ 2014। ਉੱਥੇ ਮੈਚ ਹੋਇਆ sehna ਵਰਸਸ kalsian ਦੇ ਵਿਚਕਾਰ। sehna 'ਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ foji cheema ਔਰ doli alkra, ਔਰ kalsian 'ਚ ਖੇਡ ਰਹੇ ਸੀ keepa saddowal ਔਰ chinda boparai. ਦੋਸਤੋ, ਇਹ ਟੂਰਨਾਮੈਂਟ ਦਾ ਸਭ ਤੋਂ ਵਧੀਆ ਮੈਚ ਮੰਨਿਆ ਜਾ ਸਕਦਾ। ਤੁਹਾਡੇ ਲਈ ਇਸ ਮੈਚ ਦੇ ਚੱਲਦਿਆਂ ਸਵਾਲ ਇਹ ਹੈ ਕਿ foji cheema ਕਿਸ ਸਟਾਰ ਖਿਡਾਰੀ ਨੂੰ ਜੱਫਾ ਲਾਉਂਦਾ ਹੈ? ਇਹ ਜਾਣਨ ਲਈ ਤੁਸੀਂ ਪੂਰਾ ਮੈਚ ਦੇਖੋ।
ਲਾਈ ਚੱਲੋ ਪੈਸੇ। ਉਧਰ ਟੀਮ ਜਿਹੜੀ kalsian ਦੀ, ਉਹ ਮੇਨ ਗੇਟ ਵਾਲੀ ਸਾਈਡ ਤੇ, ਦੂਸਰੇ ਪਾਸੇ ਟੀਮ ਜਿਹੜੀ ਮੇਰੇ ਵੀਰੋ ਸਹਿਣੇ ਦੀ ਟੀਮ, ਰਾਜਾ ਸੋਨੀ ਪੰਮਾ, ਇਹਨਾਂ ਵੀਰਾਂ ਦੀ ਤਰਫੋਂ ਸਰਦਾਰ ਕੇਸਰ ਸਿੰਘ ਜੀ ਬਕਾਰੋ ਵਾਲੇ, ਇਹਨਾਂ ਵੱਲੋਂ 1000 ਰੁਪਇਆ ਭੇਜਿਆ ਗਿਆ ਹੈ ਮੇਰੇ ਵੀਰੋ ਕਬੱਡੀਆਂ ਤੇ ਮਾਇਆ ਲਾਉਣ ਦੇ ਲਈ।
ਹਾਂਜੀ
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਸਟੇਜ ਤੋਂ ਵੀ ਮਾਇਆ ਦੇ ਗੱਫੇ ਹਰ ਇੱਕ ਕਬੱਡੀ ਤੇ ਦਿੱਤੇ ਜਾਣੇ ਹੈ, ਨੋਟਾਂ ਦੀ ਵਰਖਾ ਕੀਤੀ ਜਾਣੀ ਹੈ ਖੇਡ ਮੈਦਾਨ ਦੇ ਵਿੱਚ। ਕਹਿੰਦੇ ਸ਼ੀਰੋ ਬੋਪਾਰਾਏ ਦਾ ਬਹੁਤ ਵੱਡਾ ਨਾਮ ਹੈ ਕਬੱਡੀ ਜਗਤ ਦੇ ਵਿੱਚ, ਉਸੇ ਦਾ ਇੱਕ ਕਜਨ ਨੌਜਨ ਛਿੰਦਾ ਕਿ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਦੀ ਸੀਟ ਉੱਤੇ ਬਹਿ ਜਾ ਬੱਲੀਏ, ਛਿੰਦੇ ਯਾਰ ਨੇ ਟਰੱਕ ਨਵਾਂ ਲੈ ਲਿਆ ਨੀ ਬਾਬਿਆਂ ਦੇ ਚੱਲ ਚੱਲੀਏ। ਉਹ ਲੋਕ ਗੀਤਾਂ ਵਾਲੇ ਛਿੰਦੇ ਦੀ ਗੱਲ ਹੈ, ਇਹ ਕਬੱਡੀ ਵਾਲਾ ਛਿੰਦਾ ਮੇਰੇ ਵੀਰੋ ਕਬੱਡੀ ਪਾ ਰਿਹਾ। ਫੌਜੀ ਦਾ ਵੱਡਾ ਨਾਂ ਕਬੱਡੀ ਜੱਗ ਦੇ ਵਿੱਚ, ਪਰ ਆਹ ਨੌਜਵਾਨ ਤੇ ਵੀ ਜਵਾਨੀ ਅੱਤ ਦੀ ਚੜੀ ਹੋਈ ਹੈ, ਜਵਾਨੀ ਅੱਤ ਦੀ ਚੜੀ ਹੋਈ ਹੈ। ਛਿੰਦਾ ਬੋਪਾਰਾਏ ਦਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਉਧਰ ਸਰਦਾਰ ਕੇਸਰ ਸਿੰਘ ਜੀ ਬਕਾਰੋ ਵਾਲੇ, ਉਹਨਾਂ ਵੱਲੋਂ ਹਰ ਇੱਕ ਕਬੱਡੀ ਤੇ 50 ਰੁਪਏ ਦੇ ਮਾਨ ਸਨਮਾਨ ਹੈ। ਉਧਰ ਸਾਡੇ ਬਲਦੇਵ ਸਿੰਘ ਜੀ ਮਹੰਤ ਬਹੁਤ ਹੀ ਸਤਿਕਾਰਯੋਗ, ਉਹਨਾਂ ਵੱਲੋਂ ਵੀ ਮਾਨ ਸਨਮਾਨ ਦਿੱਤੇ ਜਾ ਰਹੇ ਹੈ। ਲਓ ਪਈ ਹੋਈ ਸਹਿਣੇ ਵਾਲੇ ਕੀਪ ਦੀ ਕਬੱਡੀ ਮੇਰੇ ਵੀਰੋ, ਇੱਕ ਪਾਸੇ ਜੌਂਟੀ ਕਲਸੀਆਂ ਵਾਲਾ ਮਸ਼ਹੂਰ ਜਾਫੀ ਕਬੱਡੀ ਦਾ ਫੜਿਆ ਲੱਕ ਤੇ ਇਸ ਵੇਲੇ ਫੈਸਲਾ ਕੀ ਹੈ ਸਿੱਧਵਾਂ ਵਾਲੇ ਦਾ, ਪੁਆਇੰਟ ਇਸ ਵੇਲੇ ਜਾਫੀ ਦਾ। ਜੌਂਟੀ ਕਲਸੀਆਂ ਵਾਲੇ ਨੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਜੌਂਟੀ ਕਲਸੀਆਂ ਵਾਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਰਾਣਾ ਸਾਹਿਬ ਦੇ ਕੱਪ ਤੇ ਕਹਿੰਦੇ ਸਵਿਫਟ ਗੱਡੀ ਮਿਲੀ ਹੈ ਨੌਜਵਾਨ ਸਰਦਾਰ ਦਰਸ਼ਨ ਸਿੰਘ ਸਰਾਂ ਦੇ ਪੁੱਤਰ ਨੂੰ। ਸੱਦੋ ਵਾਲੀਆ ਕੁਲਦੀਪ ਸਿੰਘ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੋਇਆ, ਕੈਨੇਡਾ ਦੀ ਰਿਚਮੰਡ ਦੀ ਖੇਡ ਕਲੱਬ ਵੱਲੋਂ ਖੇਡਿਆ। keepa saddowal kabaddi ਪਾਉਣ ਦੇ ਲਈ ਤਿਆਰ ਹੈ। ਅਗਲੇ ਮੈਚ ਲਈ
ਹਾਂਜੀ, ਰੇਡ ਪਾਓ, ਅਗਲੀ ਰੇਡ।
sanghera ਤੇ ਗਹਿਣਾ, sanghera ਅਤੇ ਗਹਿਣਾ ਜੋਧਾ ਕਲੱਬ ਤੇ ਛੀਨੀ ਵਾਲ ਕਲੱਬ।
ਉਹ ਰੈਫਰੀ ਤੁਸੀਂ ਨਹੀਂ ਕਰਦੇ, ਰੈਫਰੀ ਸਾਹਿਬਾਨ ਕਰ ਰਹੇ ਨੇ।
ਹਾਂਜੀ, ਰੇਡ ਪਿਆ
ਕੀਪੇ ਦੀ ਕਬੱਡੀ ਤੇ ਸਰਦਾਰ ਕੇਸਰ ਸਿੰਘ ਜੀ ਬੁਕਾਰੋ ਵਾਲੇ, ਉਹਨਾਂ ਵੱਲੋਂ 50 ਰੁਪਏ ਦੇ ਮਾਨ ਸਨਮਾਨ ਹੈ। ਰਾਜਵੰਤ ਸਿੰਘ ਜੀ, ਉਹਨਾਂ ਵੱਲੋਂ 50 ਰੁਪਏ ਦੇ ਮਾਨ ਸਨਮਾਨ ਹੈ। ਵਿਸ਼ਨੂੰ ਦੱਤ ਜੀ ਤੇ ਨਾਲ ਰਾਜਾ sanghera ਜੀ, ਇਹਨਾਂ ਵੱਲੋਂ ਵੀ ਮਾਨ ਸਨਮਾਨ ਦਿੱਤੇ ਜਾਣਗੇ। ਕਿ ਜਾਂਦਾ ਬੜੀ ਤੇਜ਼, ਹੱਥ ਦੇਰ ਨਾਲ ਲਾਮਦਾ, ਖਰੇ ਖਰੇ ਜਾਫੀਆਂ ਨੂੰ ਪਾਲੇ 'ਚ ਭਜਾਮਦਾ, ਹਾਥੀ ਜਿੰਨੇ ਜ਼ੋਰ ਵਾਲਾ ਰੇਡਰ ਕਮਾਲ ਦਾ, ਹੱਥ ਲਾ ਕੇ ਭੱਜ ਜਾਂਦਾ keepa saddowal ਦਾ, ਹੱਥ ਲਾ ਕੇ ਭੱਜ ਜਾਂਦਾ keepa saddowal ਦਾ। ਵੱਡਾ ਨਾਮ ਕਬੱਡੀ ਦਾ ਸੱਦੋਵਾਲੀਆ, ਸੱਦੋਵਾਲੀਆ ਕੀਪਾ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੋਟਰਸਾਈਕਲਾਂ ਦਾ ਜੇਤੂ, ਕਹਿੰਦੇ ਗੱਡੀ ਜਿੰਨੀ ਭਾਜ ਹੈ ਇਸ ਨੌਜਵਾਨ ਦੀ। ਕੌਣ ਕਬੱਡੀ ਪਾ ਰਿਹਾ ਹੈ? ਭਦੌੜ ਦੇ ਲਾਗੇ ਕਹਿੰਦੇ ਅਲਕੜੇ ਪਿੰਡ ਦਾ ਦੌਲੀ, ਜਿਸ ਨੌਜਵਾਨ ਦਾ ਬੁਲਟ ਮੋਟਰਸਾਈਕਲ ਦੇ ਨਾਲ ਬੀਲੇ ਦੇ ਕਬੱਡੀ ਕੱਪ ਦੇ ਮਾਨ ਸਨਮਾਨ ਮਿੰਟੂ ਸਰਪੰਚ ਉਹਨਾਂ ਦੀ ਤਰਫੋਂ ਕੀਤਾ ਜਾਣਾ ਹੈ ਕਿ ਮਿਲੂ ਬੁਲਟ ਨਾਲੇ ਸਫਾਰੀ ਨਾਲ ਲੋਪੋ ਵਾਲਾ ਬੋਲੂ ਤੇਰਾ ਵਾਰੀ ਵਾਰੀ, ਜਿਹੜਾ ਕਹਿੰਦਾ ਸੱਚੀ ਗੱਲ ਵੀ ਮੁੰਡਿਆ ਛੱਡ ਨਸ਼ਿਆਂ ਦਾ ਖਹਿੜਾ, ਆ ਜਾ ਕਬੱਡੀ ਵੱਲ ਵੀ। ਉਧਰ ਮਹੰਤ ਬਲਦੇਵ ਦਾਸ ਜੀ, ਉਹਨਾਂ ਵੱਲੋਂ ਵੀ ਮਾਨ ਸਨਮਾਨ ਦਿੱਤੇ ਜਾਣਗੇ।
ਆ ਪੈਸੇ ਲਾਓ, ਕਹਿੰਦੇ ਵੀ ਤੁਹਾਨੂੰ ਪੈਸੇ ਲਾਉਣ ਨੂੰ ਕਿਹਾ, ਪਲੀਜ਼।
ਇਧਰ ਸਾਡੇ ਕੇਸਰ ਸਿੰਘ ਜੀ ਬਕਾਰੋ ਵਾਲੇ, ਉਹਨਾਂ ਵੱਲੋਂ ਵੀ ਮੇਰੇ ਵੀਰੋ 50 ਰੁਪਏ ਦੇ ਮਾਨ ਸਨਮਾਨ ਇਸ ਕਬੱਡੀ ਤੇ ਦਿੱਤੇ ਜਾਣੇ ਹੈ। ਉਧਰ ਮਹੰਤ ਬਲਦੇਵ ਦਾਸ ਜੀ, ਉਹਨਾਂ ਵੱਲੋਂ ਵੀ ਮਾਨ ਸਨਮਾਨ ਦਿੱਤੇ ਜਾਣੇ ਹੈ। ਲਓ ਸੱਦੋ ਵਾਲੀਆ ਪਹਿਲੇ ਮੈਚ ਦੇ ਵਿੱਚ ਨੌਜਵਾਨ ਨੇ ਪਹਿਲੀ ਕਬੱਡੀ ਪਾ ਕੇ ਇਸ ਵੇਲੇ ਪੁਆਇੰਟ ਜੋੜਿਆ ਤੇ ਆ ਵੀ ਨੌਜਵਾਨ ਕੁਲਦੀਪ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਸਹਿਣੇ ਵਾਲਾ ਕੀਪ ਚੌਂਟੀ ਕਲਸੀਆਂ ਵਾਲਾ ਕਬੱਡੀ ਦਾ ਕਾਇਮ ਜਾਫੀ ਹੈ। ਕਹਿੰਦੇ ਕੈਨੇਡਾ ਦੇ ਮੈਨੀਟੋਬਾ ਦੀ ਯੂਨਾਈਟਿਡ ਕਬੱਡੀ ਕਲੱਬ ਵਿਨੀਪੈਗ ਦੀ ਟੀਮ ਵੱਲੋਂ ਖੇਡਿਆ, ਪਰ ਇਸ ਵੇਲੇ ਸਹਿਣੇ ਵਾਲਾ ਕੀਪ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਗੁਰਮੀਤ ਸਿੰਘ ਜੀ ਮਹੰਤ ਤੇ ਨਾਲ ਕੇਸਰ ਸਿੰਘ ਜੀ ਬਕਾਰੋ ਵਾਲੇ, ਉਹਨਾਂ ਵੱਲੋਂ 100 ਰੁਪਏ ਦੇ ਮਾਨ ਸਨਮਾਨ ਇਸ ਕਬੱਡੀ ਤੇ ਹੈ। ਇਧਰ ਨੌਜਵਾਨ ਸੱਦੋ ਵਾਲੀਆ, ਲਓ ਦੋ ਸਟਾਰ ਖਿਡਾਰੀਆਂ ਦੀ ਟੱਕਰ ਖੇਡ ਮੈਦਾਨ ਦੇ ਵਿੱਚ ਕਿ ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਤੀਵੇਂ ਤਾਰੇ ਬਸਣਾ ਫੌਜੀ ਦੇ ਭਾਵੇਂ ਬੋਟ ਸੜੇ ਲੱਤ ਮਾਰੇ। ਇਹ ਚੀਮਿਆਂ ਵਾਲਾ ਕਬੱਡੀ ਦਾ ਕਾਇਮ ਜਾਫੀ ਇਸ ਵੇਲੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਉਧਰ ਮਹੰਤ ਬਲਦੇਵ ਦਾਸ ਜੀ ਨਾਲ ਕੇਸਰ ਸਿੰਘ ਜੀ ਬਕਾਰੋ ਵਾਲੇ, ਉਹਨਾਂ ਵੱਲੋਂ ਮਾਨ ਸਨਮਾਨ ਮੇਰੇ ਵੀਰੋ ਦਿੱਤੇ ਜਾਣਗੇ 50-50 ਰੁਪਏ ਦੇ। ਲਓ ਦੌਲੀ, ਮੈਂ ਪਹਿਲੇ ਵੀ ਦੱਸਿਆ ਵੀ ਨੌਜਵਾਨ ਦੀ ਸਪੀਡ ਬਹੁਤ ਜ਼ਿਆਦਾ, ਜਿੱਥੋਂ ਜੀ ਕਰਦਾ ਉੱਥੋਂ ਮੁੜ ਜਾਂਦਾ। ਲਓ ਦੌਲੀ ਅਲਕੜਿਆਂ ਵਾਲਾ ਮੇਰੇ ਵੀਰੋ ਸਹਿਣੇ ਦੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਜੇ ਤਾਂ ਮੈਚ ਦਾ ਸਵਾਦ ਆ ਰਿਹਾ ਤਾੜੀ ਮਾਰ ਦਿਓ ਦਰਸ਼ਕ ਵੀਰੋ, ਪਤਾ ਲੱਗ ਜੂ ਵੀ ਸੰਘੇੜਿਆਂ ਦੇ ਕਬੱਡੀ ਕੱਪ ਤੇ ਤਕੜੇ ਮੈਚ ਜਿਹੜੇ ਖੇਡੇ ਜਾ ਰਹੇ ਆ।
ਗੁਰਮੀਤ ਸਿੰਘ ਜੀ ਤੇ ਨਾਲ ਕੇਸਰ ਸਿੰਘ ਜੀ ਬਕਾਰੋ ਵਾਲੇ, ਉਹਨਾਂ ਵੱਲੋਂ 50-50 ਰੁਪਏ ਦੇ ਮਾਨ ਸਨਮਾਨ ਹੈ। ਮਹੰਤ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਵੀ 50 ਰੁਪਏ ਦੇ ਮਾਨ ਸਨਮਾਨ ਇਸ ਕਬੱਡੀ ਤੇ ਦਿੱਤੇ ਜਾਣੇ ਆ। ਉਧਰ ਪ੍ਰੋਫੈਸਰ ਤਾਰਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਲਓ ਸਹਿਣੇ ਵਾਲੇ ਕੀਪ ਦੇ ਲਈ 150 ਰੁਪਏ ਦੇ ਮਾਨ ਸਨਮਾਨ ਕੇਸਰ ਸਿੰਘ ਜੀ ਬਕਾਰੋ ਵਾਲੇ, ਨਾਲ ਮਹੰਤ ਬਲਦੇਵ ਸਿੰਘ ਜੀ ਤੇ ਨਾਲ ਗੁਰਮੀਤ ਸਿੰਘ ਜੀ, ਇਹਨਾਂ ਦੇ ਵੱਲੋਂ ਮੇਰੇ ਵੀਰੋ 50-50 ਰੁਪਏ ਦੇ ਮਾਨ ਸਨਮਾਨ ਦਿੱਤੇ ਜਾ ਰਹੇ ਆ।
sanghera ਤੇ ਗਹਿਲਾ, ਇਹ ਵੀ ਟੀਮਾਂ ਦੋਨੋਂ ਤਿਆਰ ਰਹਿਣ। ਅਗਲਾ ਮੈਚ sanghera ਵਰਸਸ ਗਹਿਲਾ।
sanghera ਤੇ ਗਹਿਲਾ ਦੋਨੋਂ ਟੀਮਾਂ ਤਿਆਰ ਰਹਿਣ। ਲਓ ਇੱਕ ਪਾਸੇ ਕੱਦੀ ਸਹਿਣੇ ਵਾਲਾ ਮੇਰੇ ਵੀਰੋ ਤੇ ਦੂਸਰੇ ਪਾਸੇ ਕਹਿੰਦੇ ਨੌਜਵਾਨ chinda boparai ਦਾ kalsian ਦੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। doli alkra ਵਾਲੇ ਦੀ ਕਬੱਡੀ ਤੇ ਵੀ ਕੇਸਰ ਸਿੰਘ ਜੀ ਬਕਾਰੋਵਾਲ, ਮਹੰਤ ਬਲਦੇਵ ਸਿੰਘ ਜੀ ਤੇ ਨਾਲ ਮੇਰੇ ਵੀਰੋ ਮਹੰਤ ਬਲਦੇਵ ਦਾਸ ਜੀ ਤੇ ਨਾਲ ਸਾਡੇ ਵੀਰ ਗੁਰਮੀਤ ਸਿੰਘ ਉਹਨਾਂ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ। ਲਓ ਸਾਹਮਣੇ ਦੌਲੀ ਵੱਜੀ ਪੁੱਛ ਤੇ ਕੀ ਫੈਸਲਾ ਸਿੱਧਵਾਂ ਵਾਲੇ ਦਾ ਵੀ ਇਹ ਪੁਆਇੰਟ ਜਿਹੜਾ kalsian ਦੀ ਟੀਮ ਦੇ ਹਿੱਸੇ ਐਡਜਸਟ ਹੁੰਦਾ ਹੋਇਆ ਕਿ ਡੌਲੇ ਉੱਤੇ ਸ਼ੇਰ ਹੈ ਸੱਦੋ ਵਾਲੀਏ ਕੀਤੇ ਦੇ, ਦੇਖਣ ਵਾਲੇ ਜੱਫੇ ਨੇ ਬਲਜੀਤ ਤੇ ਜੀਤੇ ਦੇ, ਦੇਖਣ ਵਾਲੇ ਜੱਫੇ ਨੇ ਬਲਜੀਤ ਤੇ ਜੀਤੇ ਦੇ। ਡੌਲੇ ਉੱਤੇ ਸ਼ੇਰ ਪਵਾਇਆ ਹੋਇਆ, ਇੱਕ ਡੌਲੇ ਤੇ ਕਹਿੰਦੇ ਨੌਜਵਾਨ ਨੇ ਵੱਖਰੀ ਜਿਹੀ ਕਢਵਾਈ ਕਰਵਾਈ ਹੈ ਸੱਦੋ ਵਾਲੀਆ ਤੇ ਦੂਸਰੇ ਪਾਸੇ ਕੱਦੀ ਸਹਿਣੇ ਵਾਲਾ। ਲਓ keepa saddowal ਸੁਲਤ ਗੱਡੀ ਨਾਲ ਸਨਮਾਨਿਆ ਗਿਆ ਖਿਡਾਰੀ ਇਸ ਲਈ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਹਿਣੇ ਵਾਲੇ ਕੀਪ ਦੀ ਕਬੱਡੀ ਤੇ ਵੀ ਕੇਸਰ ਸਿੰਘ ਜੀ ਬਕਾਰੋ ਵਾਲੇ, ਮਹੰਤ ਬਲਦੇਵ ਦਾਸ ਜੀ ਤੇ ਨਾਲ ਗੁਰਮੀਤ ਸਿੰਘ ਜੀ, ਉਹਨਾਂ ਵੱਲੋਂ 50-50 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਸਹਿਣੇ ਵਾਲਾ ਕੀਪ ਪਾਉਂਦਾ ਹੋਇਆ ਕਬੱਡੀ, ਲਓ ਭੱਜ ਗਈ ਕੈਂਚੀ। ਮੁਕਾਬਲਾ ਦੋਨੋਂ ਹੀ ਕਬੱਡੀ ਖਿਡਾਰੀਆਂ ਦੇ ਦਰਮਿਆਨ ਸਖਤ ਹੈ। kalsian ਪਿੰਡ ਦਾ ਇਹ ਨੌਜਵਾਨ ਜਾਫੀ ਵੱਜਦਾ ਹੋਇਆ ਪੰਪ, ਲਓ ਬੱਲੇ ਬੱਲੇ ਹੋ ਗਈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੰਦਰਜੀਤ ਸਿੰਘ ਬਹੁਤ ਤਕੜਾ ਜੱਫਾ ਲਾ ਕੇ ਮੇਰੇ ਵੀਰੋ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਇੰਦਰਜੀਤ ਸਿੰਘ ਨੇ ਬਹੁਤ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਿਆ। ਲਓ ਮੈਚ ਸਮਾਪਤ ਹੈ। ਅਗਲਾ ਮੈਚ ਜਿਹੜਾ ਖੇਡਿਆ ਜਾਣਾ sanghera ਤੇ ਗਹਿਲਾ, ਦੋਨੋਂ ਟੀਮਾਂ ਗਰਾਊਂਡ 'ਤੇ ਆ ਜਾਣ। sanghera ਤੇ ਗਹਿਲਾ। ਸਹਿਣੇ ਦੇ 5 ਪੁਆਇੰਟ ਨੇ ਤੇ kalsian ਦੇ ਪੁਆਇੰਟ 9.5। kalsian ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ। kalsian ਦੀ ਟੀਮ।
ਮੈਚ ਤੁਸੀਂ ਦੇਖ ਹੀ ਲਿਆ ਦੋਸਤੋ, ਇਹ ਮੈਚ ਹੈ ਜਿਹੜਾ kalsian ਨੇ ਜਿੱਤਿਆ। kalsian ਦੇ ਰਹੇ ਨੇ 9.5 ਪੁਆਇੰਟ ਔਰ sehna ਦੇ ਰਹੇ ਨੇ 5 ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ ਇਸ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀਡੀਓ ਅਸੀਂ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਦੇਖ ਸਕਦੇ ਹੋ ਹੁਣੇ ਇਸ ਟਾਈਮ ਕਲਿੱਕ ਕਰਕੇ। ਇਸ ਤੋਂ ਇਲਾਵਾ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।